ਇੱਕ ਮਿੰਟ, ਦਿਓਲ ਮੇਰੇ ਲੱਗੇ ਆ।
ਮਾਨ ਸਾਹਿਬ ਹੋਣਾਂ ਦੇ ਜਿਹੜੇ ਕੱਲ੍ਹ ਦੇ ਕੈਂਪ ਸ਼ੁਰੂ ਹੋਏ ਨੇ, ਆਪ ਸਰਕਾਰ ਆਪ ਦੇ ਦੁਆਰ, ਸੋ ਅੱਜ ਦਾ ਦੂਸਰਾ ਦਿਨ ਹੈ। ਸੋ ਅੱਜ ਸਾਡੇ ਹਲਕੇ ਦੇ ਵਿੱਚ ਪਹਿਲਾਂ ਸਵੇਰੇ ਬੱਗੇ ਕਲਾਂ ਸੀ, ਉਸ ਤੋਂ ਬਾਅਦ ਖੱਚੇ ਛੀਨੇ ਸੀ, ਹੁਣ ਇਸ ਟਾਈਮ ਰਾਜਾਸਰ ਸੀ ਹੈ, ਤਿੰਨ ਚਾਰ ਨੰਬਰ ਵਾਰਡ, ਔਰ ਇਸ ਤੋਂ ਬਾਅਦ ਲੱਲਾ ਅਫਗਾਨੇ। ਸੋ ਜਿਹੜਾ ਕਿ ਕਾਫੀ ਵਿਊ ਲੈ ਗਏ ਨੇ, ਬਹੁਤ ਵਧੀਆ ਹੈ, ਕੰਮ ਹੋ ਰਹੇ ਨੇ। ਕੱਲ੍ਹ ਵੀ ਕਾਫੀ ਕੰਮ ਹੋਏ ਨੇ, ਅੱਜ ਵੀ ਕੰਮ ਜਿਹੜੇ ਨੇ ਕਿ ਹੋ ਰਹੇ ਨੇ। ਔਰ ਇੱਕ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਕੱਲ੍ਹ ਮਾਨ ਸਾਹਿਬ ਹੋਣਾਂ ਬਹੁਤ ਵਧੀਆ ਜਿਹੜਾ ਡਿਸੀਜ਼ਨ ਲਿਆ, ਔਰ ਅੱਜ ਵੀ ਕਾਫੀ ਵੀਰਾਂ ਨੇ ਜਿਹੜੀ ਕਿ ਉਹ ਸਾਨੂੰ ਵਧਾਈ ਵੀ ਦਿੱਤੀ ਹੈ, ਜਿਹੜੀ ਐਨਓਸੀ ਮਾਨ ਸਾਹਿਬ ਹੋਣਾਂ ਨੇ ਖਤਮ ਕਰਤੀ ਆ, ਜਿਹੜੀ ਦਫ਼ਤਰਾਂ ਦੀ ਜਿਹੜੀ ਜ਼ਿਆਦਾ ਖੱਜਲ ਖੁਆਰੀ ਸੀ। ਔਰ ਅਫਸਰ ਸਾਹਿਬਾਨ ਵੀ ਇਹਨਾਂ ਕੰਮਾਂ ਤੋਂ ਬਹੁਤ ਖੁਸ਼ ਨੇ, ਖਾਸ ਕਰਕੇ ਤਹਿਸੀਲਦਾਰ ਸਾਹਿਬ, ਕਿ ਸਾਨੂੰ ਜਿਹੜੇ ਕਿ ਬਹੁਤ ਕੰਮ ਜਿਹੜੇ ਕਿ ਉਹ ਸੌਖੇ ਹੋ ਗਏ ਨੇ ਐਨਓਸੀ ਜਿਹੜੀ ਆ ਬੰਦ ਕਰਕੇ। ਸੋ ਮੈਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕੱਲ੍ਹ ਦੀ ਜਿਹੜੀ ਕਿ ਐਨਓਸੀ ਮਾਨ ਸਾਹਿਬ ਹੋਣਾਂ ਖਤਮ ਕਰ ਦਿੱਤੀ ਆ। ਸੋ ਕੋਈ ਵੀ ਅਫਸਰ ਸਾਹਿਬਾਨ ਤੁਹਾਨੂੰ ਕਹੇ ਕਿ ਐਨਓਸੀ ਹੈ ਨਹੀਂ ਹੈ ਜਾਂ ਰਜਿਸਟਰੀ ਇਹ ਨਹੀਂ ਹੋ ਸਕਦੀ, ਸੋ ਪਲੀਜ਼ ਉਹ ਆਪਣੇ ਆਪਣੇ ਜਿਹੜੇ ਵੀ ਐਮਐਲਏ ਸਾਹਿਬ ਨੇ ਜਾਂ ਜਿਹੜੇ ਵੀ ਡਿਪਾਰਟਮੈਂਟ ਦੇ ਨੇ, ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ, ਕਿਉਂਕਿ ਇਹ ਬਿਲਕੁਲ ਜਿਹੜੀ ਐਨਓਸੀ ਜਿਹੜੀ ਬਿਲਕੁਲ ਖਤਮ ਕਰ ਦਿੱਤੀ। ਔਰ ਮਾਨ ਸਾਹਿਬ ਉਹਨਾਂ ਦਾ ਫਿਰ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜੀ ਇਹ ਖੱਜਲ ਖੁਆਰੀ ਸੀ ਜਿਹੜੀ, ਕਿਉਂਕਿ ਅੱਜ ਕਾਫੀ ਜਿਹੜੇ ਵੀਰ ਨੇ ਜਿਹੜੇ ਸਾਨੂੰ ਮਿਲੇ ਸੀ, ਕਹਿੰਦੇ ਸੀ ਕਿ ਕਾਂਗਰਸੀ ਵੀਰ ਸੀ ਜਿਹੜੇ ਕਹਿੰਦੇ ਸੀ ਕਿ ਜਦੋਂ 2022 ਦੇ ਵਿੱਚ ਤੁਸੀਂ ਇਲੈਕਸ਼ਨ ਲੜ ਰਹੇ ਸੀ, ਉਹ ਕਹਿੰਦੇ ਸੀ ਕਿ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਪਿੰਡਾਂ ਦੀਆਂ ਸੱਥਾਂ ਤੋਂ ਜਿਹੜੀ ਹੈ ਕਿ ਸਰਕਾਰ ਚੱਲੂਗੀ, ਪਿੰਡਾਂ ਦੇ ਸੱਥਾਂ ਤੇ ਬੈਠ ਕੇ ਤੁਹਾਡੇ ਜਿਹੜੇ ਕੰਮ ਹੋਇਆ ਕਰਨਗੇ ਪਹਿਲ ਦੇ ਆਧਾਰ ਤੇ। ਉਹ ਕਹਿੰਦੇ ਉਦੋਂ ਉਸ ਟਾਈਮ ਅਸੀਂ ਹੱਸਦੇ ਹੁੰਦੇ ਸੀ, ਪਰ ਅੱਜ ਇਹ ਚੀਜ਼ ਦੇਖ ਕੇ ਸਾਕੇ ਸਾਨੂੰ ਪਤਾ ਲੱਗ ਗਿਆ ਕਿ ਸਰਕਾਰ ਸਰਕਾਰ ਹੈ ਔਰ ਜਿੱਥੋਂ ਚਾਹਵੇ, ਜਿੱਦਾਂ ਚਾਹਵੇ ਕਿ ਇਹ ਕੰਮ ਕਰ ਸਕਦੇ ਨੇ, ਕਰਵਾ ਸਕਦੇ ਨੇ। ਸੋ ਉਹਨਾਂ ਨੇ ਵੀ ਅੱਜ ਮਾਨ ਸਾਹਿਬ ਦਾ ਧੰਨਵਾਦ ਕੀਤਾ ਸੀ ਬੱਗੇ ਕਲਾਂ ਦੇ ਵਿੱਚ। ਸੋ ਬਹੁਤ ਜ਼ਿਆਦਾ ਜਿਹੜੀ ਪਬਲਿਕ ਆ ਖੁਸ਼ ਆ, ਜਿਹੜੇ ਕਿ ਆਮ ਲੋਕਾਂ ਦੇ ਜਿਨ੍ਹਾਂ ਦੇ ਬਿਨਾਂ ਪੈਸੇ ਤੋਂ, ਖੱਜਲ ਖੁਆਰੀ ਤੋਂ ਜਿਹੜੇ ਕਿ ਉਹ ਕੰਮ ਹੋ ਰਹੇ ਨੇ। ਧੰਨਵਾਦ।